ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਪੇ ਬਣਾਉਂਦੇ ਆ ਆਪਾਂ ਅੱਜ, ਬਹੁਤ ਹੀ ਟੇਸਟੀ ਬਣਦੇ ਆ, ਬਹੁਤ ਸੋਹਣੇ ਦੇਖਣ ਨੂੰ ਲੱਗਦੇ ਆ, ਖਾਣ ਨੂੰ ਬੜੇ ਸਵਾਦ ਹੁੰਦੇ ਇਹ। ਇਹਦੇ ਲਈ ਆਪਾਂ ਇੱਕ ਕੌਲੀ ਲਈ ਆ ਸੂਜੀ ਦੀ ਤੇ ਇਹਨੂੰ ਆਪਾਂ ਪਾ ਲਿਆ ਇੱਕ ਡੋਂਗੇ ਦੇ ਵਿੱਚ। ਬਰੀਕ ਸੂਜੀ ਲਈ ਆਪਾਂ ਤੇ ਇਹ ਲਿਆ ਦਹੀਂ, ਅੱਧੀ ਕੁ ਕੌਲੀ ਦਹੀਂ ਦੀ ਆਪਾਂ ਲੈ ਲਈ ਆ ਤੇ ਇਹਨੂੰ ਕਰਦੇ ਆਪਾਂ ਮਿਕਸ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਵੀ ਪਾਉਣੇ ਆ ਤੇ ਸੂਜੀ ਨੂੰ ਜਿਹੜਾ ਆਪਾਂ ਮਿਕਸ ਕਰਕੇ ਢੱਕ ਕੇ ਰੱਖ ਦੇਣਾ ਤਾਂ ਕਿ ਸੂਜੀ ਆਪਣੀ ਜਿਹੜੀ ਫੁੱਲ ਜਾਵੇ। ਵੀਡੀਓ ਤੁਹਾਨੂੰ ਪਤਾ ਹੈ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਸੌਖਾ ਤਰੀਕਾ ਆਪਾਂ ਦੱਸਣਾ ਤੇ ਅੱਪੇ ਜਿਹੜੇ ਆ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਇਹ ਤੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਸੋਹਣੇ ਬਹੁਤ ਲੱਗਦੇ ਦੇਖਣ ਨੂੰ, ਬੱਚੇ ਬਹੁਤ ਪਸੰਦ ਕਰਦੇ ਇਹਨੂੰ। ਤੇ ਦੇਖੋ ਸੂਜੀ ਆਪਾਂ ਜਿਹੜੀ ਸਵਾਰ ਕੇ ਇੱਦਾਂ ਰਲਾ ਲਈ ਆ ਤਾਂ ਕਿ ਸੂਜੀ ਫੁੱਲ ਜਾਵੇ ਆਪਣੀ ਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ। ਹੁਣ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ ਵੀਡੀਓ ਨੂੰ, ਕੀ ਕੀ ਆਪਾਂ ਇਹਦੇ ਵਿੱਚ ਪਾਉਨੇ ਆ ਤੇ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਤਿਆਰ ਕਰਦੇ ਆ ਜੀ। ਤੇ ਢੱਕਣ ਇੱਕ ਤੇ ਪਲੇਟ ਦੇ ਕੇ ਇਹਨੂੰ ਢੱਕ ਦਿੰਨੇ ਆ ਜਦੋਂ ਤੱਕ ਆਪਾਂ ਅਗਲੀ ਤਿਆਰੀ ਕਰ ਲੈਂਦੇ ਆ। ਤੇ ਸੂਜੀ ਆਪਣੀ ਜਿਹੜੀ ਫੁੱਲ ਗਈ ਆ, ਉਦੋਂ ਤੱਕ ਆਪਾਂ ਜਿਹੜੀਆਂ ਸਬਜ਼ੀਆਂ ਆਪਣੇ ਕੋਲ ਸੀ ਆਪਾਂ ਉਹ ਤਿਆਰ ਕਰ ਲਈਆਂ ਆ, ਕੱਟ ਲਈਆਂ। ਦੇਖੋ ਸੂਜੀ ਜਿਹੜੀ ਫੁੱਲ ਗਈ ਆ ਤੇ ਹੁਣ ਇਹਦੇ ਵਿੱਚ ਆਪਾਂ ਦੇਖੋ ਇੱਕ ਮੈਂ ਟਮਾਟਰ ਕੱਟਿਆ, ਹਰੀਆਂ ਮਿਰਚਾਂ ਆ, ਅਦਰਕ ਲਸਣ ਦਾ ਪੇਸਟ ਆ ਤੇ ਥੋੜ੍ਹਾ ਜਿਹਾ ਕੜੀ ਪੱਤਾ ਆ ਤੇ ਪਿਆਜ਼ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਥੋੜ੍ਹਾ ਜਿਹਾ ਕੜੀ ਪੱਤਾ, ਕਿਉਂਕਿ ਮੇਰੇ ਕੋਲ ਧਨੀਆ ਹੈ ਨਹੀਂ ਸੀ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਕੜੀ ਪੱਤਾ ਕੱਟ ਕੇ ਇਹਦੇ ਵਿੱਚ ਪਾ ਲਿਆ ਤੇ ਕੁਛ ਕੜੀ ਪੱਤਾ ਆਪਾਂ ਰੱਖ ਲਿਆ ਤੇ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਲਈਆਂ ਆਪਾਂ। ਹੋਰ ਸਬਜ਼ੀ ਕੋਈ ਹੈਗੀ ਤੁਹਾਡੇ ਕੋਲ, ਤੁਸੀਂ ਉਹ ਪਾ ਸਕਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਉਣੇ ਚਿੱਲੀ ਫਲੈਕਸ ਤੇ ਹੋਰ ਆਪਾਂ ਪਾ ਦਿੰਦੇ ਔਰੀਗੈਨੋ, ਹੈਗਾ ਤਾਂ ਪਾ ਦਿਓ, ਨਹੀਂ ਤਾਂ ਸਕਿਪ ਕਰ ਦਿਓ ਇਹਨੂੰ। ਮੇਨ ਇਹਦੇ ਵਿੱਚ ਜਿਹੜਾ ਲੂਣ ਮਿਰਚ ਮਸਾਲਾ ਚਾਹੀਦਾ ਤੇ ਸਬਜ਼ੀਆਂ ਚਾਹੀਦੀਆਂ ਆ ਤੇ ਬਾਕੀ ਆ ਚਿੱਲੀ ਫਲੈਕਸ ਔਰੀਗੈਨੋ ਨਹੀਂ ਹੈਗਾ ਤੇ ਇਹਨੂੰ ਸਕਿਪ ਕਰ ਦਿਓ। ਤੇ ਇਹ ਪਾ ਦਿੱਤੇ ਆਪਾਂ ਚਾਟ ਮਸਾਲਾ, ਨਮਕ ਟੇਸਟ ਅਨੁਸਾਰ। ਸਾਰੀਆਂ ਚੀਜ਼ਾਂ ਪਾ ਕੇ ਇਹਨੂੰ ਆਪਾਂ ਮਿਕਸ ਕਰਨਾ। ਦੇਖੋ ਬਿਲਕੁਲ ਸੌਖਾ ਤਰੀਕਾ, ਕੋਈ ਮਟਰ ਹੈਗੇ, ਗੋਭੀ ਹੈਗੀ, ਪੱਤਾ ਗੋਭੀ ਹੈਗੀ, ਬੀਨਸ ਹੈਗੇ, ਕੁਛ ਵੀ ਸਬਜ਼ੀ ਹੈਗੀ ਤੁਸੀਂ ਉਹ ਪਾ ਸਕਦੇ ਇਹਦੇ ਵਿੱਚ। ਤੇ ਇੱਕ ਆਪਾਂ ਛੋਟਾ ਜਿਹਾ ਪੈਨ ਰੱਖਿਆ ਤੇ ਉਹਦੇ ਵਿੱਚ ਮਾੜਾ ਜਿਹਾ ਆਪਾਂ ਪਾਇਆ ਤੇਲ ਤੇ ਉਹ 'ਚ ਪਾਤੀ ਆ ਰਾਈ ਤੇ ਕੜੀ ਪੱਤਾ ਜਿਹੜਾ ਆਪਾਂ ਰੱਖਿਆ ਸੀ ਹੋਰ, ਉਹ ਆਪਾਂ ਇਹਦੇ ਵਿੱਚ ਪਾ ਦੇਣਾ। ਰਾਈ ਜਿਹੜੀ ਚਟਕ ਗਈ ਐਨ ਤੇ ਕੜੀ ਪੱਤਾ ਆਪਾਂ ਪਾ ਦਿੱਤਾ ਸਾਬਤਾ। ਇਹਨੂੰ ਵੀ ਚੰਗੀ ਤਰ੍ਹਾਂ ਐਨ ਚਟਕਣ ਦਿੰਨੇ ਸਵਾਰ ਕੇ।
ਤੇ ਫਿਰ ਇਹਨੂੰ ਆਪਾਂ ਤੜਕੇ ਨੂੰ ਪਾ ਦੇਣਾ ਉਹਦੇ ਵਿੱਚ ਜਿਹੜੀ ਆਪਾਂ ਸੂਜੀ ਮਿਕਸ ਕੀਤੀ ਆ। ਠੀਕ ਆ ਜੀ, ਦੇਖੋ ਕੜੀ ਪੱਤਾ ਵੀ ਐਨ ਭੁੱਜ ਗਿਆ ਸਵਾਰ ਕੇ। ਇਹ ਪਾਇਆ ਖਾਣ ਵਾਲਾ ਸੋਡਾ, ਮਿੱਠਾ ਸੋਡਾ ਜਿਹੜਾ ਉਹ ਪਾਇਆ, ਤੇ ਬਿਲਕੁਲ ਥੋੜਾ ਜਿਹਾ ਪਾਇਆ ਆਪਾਂ। ਤੇ ਜਿਹੜੇ ਆਪਾਂ ਰਾਈ ਤੇ ਕੜੀ ਪੱਤਾ ਭੁੰਨਿਆ ਸੀ ਉਹ ਪਾਤਾ ਇਹਦੇ ਵਿੱਚ। ਠੀਕ ਆ ਜੀ, ਹੁਣ ਇਹਨੂੰ ਆਪਾਂ ਕਰਦੇ ਹਾਂ ਮਿਕਸ। ਮਿੱਠਾ ਸੋਡਾ ਵੀ ਆਪਾਂ ਪਾ ਲਿਆ ਖਾਣ ਵਾਲਾ ਤੇ ਤੜਕਾ ਵੀ ਆਪਾਂ ਲਾ ਕੇ ਵਿੱਚ ਪਾਤਾ। ਅਗਰ ਨਹੀਂ ਵੀ ਤੁਸੀਂ ਇਹ ਤੜਕਾ ਲਾਣਾ ਚਾਹੁੰਦੇ ਤਾਂ ਐਦਾਂ ਬਣਾ ਸਕਦੇ ਆ, ਇਹਦੇ ਨਾਲ ਥੋੜ੍ਹਾ ਜਿਹਾ ਹੋਰ ਟੇਸਟ ਵਧੀਆ ਹੋ ਜਾਂਦਾ ਇਹਦਾ। ਤੇ ਸਵਾਰ ਕੇ ਆਪਾਂ ਇਹਨੂੰ ਕਰਦੇ ਆ ਜੀ ਮਿਕਸ। ਅੱਪੇ ਪੈਨ ਆਪਾਂ ਜਿਹੜਾ ਆ ਉਹ ਰੱਖਿਆ ਆ ਗਰਮ ਹੋਣ ਨੂੰ। ਤੇ ਐਦਾਂ ਦੀ ਸੂਜੀ ਆਪਣੀ ਜਿਹੜੀ ਰਲ ਕੇ ਹੋ ਗਈ ਆ। ਤੇ ਅੱਪੇ ਪੈਨ ਨੂੰ ਆਪਾਂ ਜਿਹੜਾ ਘੱਟ ਸੇਕ ਦੇ ਉੱਤੇ ਰੱਖਿਆ ਆ। ਹੁਣ ਇਹਨੂੰ ਆਪਾਂ ਕਰ ਲੈਂਦੇ ਹਾਂ ਗਰੀਸ। ਥੋੜ੍ਹਾ ਥੋੜ੍ਹਾ ਤੇਲ ਇਹਦੇ ਵਿੱਚ ਪਾ ਕੇ ਤੇ ਸਾਰੇ ਜਿਹੜੇ ਇਹਦੇ ਕੋਨੇ ਆ ਸਾਰੇ ਹੀ ਆਪਾਂ ਗਰੀਸ ਕਰ ਦੇਣੇ। ਸਾਰੇ ਸਾਂਚੇ ਜਿਹੜੇ ਨਾ ਇਹਦੇ ਪੂਰੇ ਗਰੀਸ ਕਰ ਦੇਣੇ ਆਪਾਂ। ਥੋੜ੍ਹਾ ਜਿਹਾ ਵੀ ਤੇਲ ਪਾ ਲੈਂਦੇ, ਉਹੀ ਆਪਾਂ ਸਾਰਿਆਂ ਨੂੰ ਲਾ ਦੇਣਾ। ਦੇਖੋ ਬਿਲਕੁਲ ਸੌਖਾ ਜਿਹਾ ਤਰੀਕਾ ਆਪਾਂ ਦੱਸਦੇ ਹਾਂ ਜੀ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਸਾਡੀ ਵੀਡੀਓ ਤੁਸੀਂ ਦੇਖਦੇ ਆ। ਤੇ ਬੜੇ ਪਿਆਰ ਦੇ ਨਾਲ ਆਪਾਂ ਹਰ ਇੱਕ ਰੈਸਪੀ ਤਿਆਰ ਕਰਦੇ ਆ, ਬੜੀ ਮਿਹਨਤ ਦੇ ਨਾਲ ਤਿਆਰ ਕਰਦੇ ਆ। ਸਪੋਰਟ ਕਰਦਿਆ ਕਰੋ ਜੀ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਕਿੱਥੋਂ ਤੁਸੀਂ ਵੀਡੀਓ ਸਾਡੀ ਦੇਖਦੇ ਆ, ਕਿੱਦਾਂ ਦੀ ਲੱਗਦੀ ਹੈ ਤੁਹਾਨੂੰ। ਵੀਡੀਓ ਬਹੁਤ YouTube ਤੇ ਚੱਲਦੀਆਂ, ਪਰ ਸਾਡਾ ਜਿਹੜਾ ਤਰੀਕਾ ਆ ਬਿਲਕੁਲ ਅਲੱਗ ਆ, ਸਧਾਰਨ, ਸਿੰਪਲ। ਦੂਸਰਾ ਇਹ ਵੀ ਹਾਂ ਅਸੀਂ ਜਿਹੜਾ ਕੰਮ ਦੇਖੋ ਜਿੱਦਾਂ ਵੀ ਮੈਂ ਬਣਾਉਣ ਲੱਗੀ ਆ ਨਾ, ਜੋ ਵੀ ਚੀਜ਼ ਬਣਾਉਣੀ ਤੁਹਾਨੂੰ ਉਹੀ ਦਿਖਾਉਣੀ ਆ। ਤੇ ਲਓ ਸਾਰੇ ਆਪਾਂ ਜਿਹੜੇ ਆ ਇਹਦੇ ਕੋਨੇ ਸੀ ਗਰੀਸ ਕਰ ਲਏ ਆ। ਤੇ ਹੁਣ ਆਪਾਂ ਇੱਕ ਇੱਕ ਚਮਚਾ ਚੱਕ ਕੇ ਜਿਹੜਾ ਪਾਈਏ ਨਾ, ਚਮਚਾ ਵੱਡਾ ਆਪਾਂ ਛੋਟਾ ਲੈਂਦੇ ਆ, ਇਹਦੇ ਨਾਲ ਸਹੀ ਤਰ੍ਹਾਂ ਪੈਂਦਾ ਨੀਗਾ ਤੇ ਵੱਡੇ ਚਮਚੇ ਨਾਲ ਖਿਲਰੀ ਜਾਂਦਾ ਆ ਇਹ। ਤੇ ਛੋਟੇ ਚਮਚੇ ਦੇ ਨਾਲ ਆਪਾਂ ਸਾਰੇ ਜਿਹੜੇ ਇਹਦੇ ਕੋਨੇ ਆ ਸਾਰੇ ਭਰ ਦੇਣੇ ਆਪਾਂ, ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੇ ਆ। ਤੇ ਸੇਕ ਨੂੰ ਆਪਾਂ ਜਿਹੜਾ ਮੀਡੀਅਮ ਰੱਖਣਾ ਆ, ਜ਼ਿਆਦਾ ਨਹੀਂ ਕਰਨਾ, ਨਹੀਂ ਤਾਂ ਇਹਨਾਂ ਨੇ ਸੜ ਜਾਣਾ ਉੱਪਰੋਂ ਤੇ ਵਿੱਚੋਂ ਕੱਚੇ ਰਹਿ ਜਾਣਾ। ਦੇਖੋ ਸਾਰੇ ਆਪਾਂ ਫਿਲ ਕਰ ਦਿੱਤੇ ਆ, ਜਿਹੜਾ ਬਚ ਗਿਆ ਉਹ ਦੁਬਾਰਾ ਬਣਾ ਲਾਂਗੇ ਆਪਾਂ। ਤੇ ਹੁਣ ਇਹਦੇ ਉੱਤੇ ਆਪਾਂ ਦੇ ਦੇਣਾ ਜੀ ਢੱਕਣ, ਦੇ ਕੇ ਸੇਕ ਨੂੰ ਮੀਡੀਅਮ ਰੱਖਣਾ। ਦੇਖ ਸਕਦੇ ਤੁਸੀਂ ਪੰਜ ਸੱਤ ਮਿੰਟਾਂ ਦੇ ਵਿੱਚ ਜਿਹੜਾ ਇਹਨਾਂ ਦਾ ਕਲਰ ਬਦਲ ਗਿਆ ਆ। ਤੇ ਹੁਣ ਇਹਨਾਂ ਨੂੰ ਆਪਾਂ ਕਰ ਦਿੰਨੇ ਆ ਪਾਸਾ ਚੇਂਜ ਕਰ ਦਿੰਨੇ ਆ, ਪਲਟ ਦਿੰਨੇ ਇਹਨਾਂ ਨੂੰ। ਤੇ ਦੇਖੋ ਸਾਰਿਆਂ ਨੂੰ ਆਪਾਂ ਇੱਦਾਂ ਪਲਟ ਦੇਣਾ ਆ, ਉਧਰੋਂ ਪੱਕਣ ਦਿੰਨੇ ਆ ਤੇ ਬਹੁਤ ਸੋਹਣੇ ਗੋਲਡਨ ਜਿਹੇ ਆਪਾਂ ਕ੍ਰਿਸਪੀ ਜਿਹੇ ਇਹਨਾਂ ਨੂੰ ਕਰ ਲੈਣਾ ਆ। ਦੇਖੋ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ ਤੇ ਬੱਚੇ ਬਹੁਤ ਪਸੰਦ ਕਰੂਗੇ। ਤੁਸੀਂ ਸਾਰੀਆਂ ਸਬਜ਼ੀਆਂ ਮਿਕਸ ਕਰਕੇ ਨਾ ਇਹਨਾਂ ਨੂੰ ਬਣਾ ਕੇ ਬੱਚਿਆਂ ਨੂੰ ਦਿਓ, ਹੈਲਦੀ ਵੀ ਹੋਣਗੇ, ਟੇਸਟੀ ਵੀ ਹੋਣਗੇ।
ਇਹ ਦੇਖੋ ਜੀ, ਆਪਾਂ ਫਿਰ ਪਲਟਤੇ ਸੀ, ਸਾਰੇ ਬਣ ਗਏ ਆ। ਸਾਰੇ ਪਲੇਟ 'ਚ ਆਪਾਂ ਕੱਢ ਲੈਂਦੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੇ ਸਪੋਰਟ ਕਰਿਓ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਸਾਡੇ ਚੈਨਲ ਨੇ ਅੱਗੇ ਜਾਣਾ ਆ। ਤੇ ਸਾਰੇ ਆਪਾਂ ਕੱਢ ਲਏ, ਬਾਕੀ ਜਿਹੜੇ ਰਹਿੰਦੇ ਆ ਉਹ ਵੀ ਉਸੇ ਤਰ੍ਹਾਂ ਆਪਾਂ ਤੇਲ ਗਰੀਸ ਕਰਕੇ ਤੇ ਸਾਰਿਆਂ ਨੂੰ, ਤੇ ਜਿੰਨਿਆਂ ਦੇ ਵਿੱਚ ਪੈਂਦਾ ਇਹ, ਜਿੰਨਾ ਕੁ ਬੈਟਰ ਆਪਣੇ ਕੋਲ ਬਚਿਆ ਉਨੇ ਕੁ ਆਪਾਂ ਫਿਲ ਕਰ ਦਿੰਦੇ ਆ। ਤੇ ਇਹਨਾਂ ਨੂੰ ਵੀ ਬਸ ਉਦਾਂ ਹੀ ਆਪਾਂ ਜਿੱਦਾਂ ਪਹਿਲਾਂ ਬਣਾਏ ਆ, ਉਦਾਂ ਹੀ ਆਪਾਂ ਇਹਨਾਂ ਨੂੰ ਵੀ ਪਲਟ ਕੇ ਬਣਾ ਲੈਣਾ ਆ ਤੇ ਫਿਰ ਸਾਰੇ ਆਪਾਂ ਬਣਾ ਕੇ ਤੁਹਾਨੂੰ ਦਿਖਾਲਦੇ ਆ। ਹੈ ਸੌਖਾ ਤਰੀਕਾ ਬਿਲਕੁਲ, ਖਾਣ ਨੂੰ ਬੜੇ ਸਵਾਦ ਲੱਗਦੇ ਇਹ। ਚਾਹ ਨਾਲ ਤੁਸੀਂ ਫਟਾਫਟ ਬਣਾ ਕੇ ਖਾ ਸਕਦੇ ਆ। ਲਓ ਜੀ, ਸਾਰਾ ਹੀ ਆਪਣਾ ਮਟੀਰੀਅਲ ਜਿਹੜਾ ਖਤਮ ਹੋ ਗਿਆ, ਪੂਰੇ ਨਹੀਂ ਇਹਦੇ ਖਾਨੇ ਭਰੇ ਹੈਗੇ ਤੇ ਜਿੰਨਾ ਸੀ ਆਪਾਂ ਪਾ ਲਿਆ। ਫਿਰ ਇਹਨੂੰ ਉਦਾਂ ਹੀ ਆਪਾਂ ਢੱਕ ਕੇ ਪਕਾ ਲੈਣਾ ਹੈ। ਲਓ ਜੀ, ਸਾਰੇ ਹੀ ਆਪਣੇ ਅੱਪੇ ਜਿਹੜੇ ਬਣ ਕੇ ਤਿਆਰ ਹੋ ਗਏ। ਬਹੁਤ ਹੀ ਵਧੀਆ ਸਪੰਚੀ, ਉੱਪਰੋਂ ਕਰੰਚੀ ਹੈ, ਵਿੱਚੋਂ ਸੌਫਟ ਹੈ, ਬਹੁਤ ਸੋਹਣੇ ਬਣੇ ਆ। ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।